ਬਈ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਬਈ ਪਹਿਲਾਂ ਤਾਂ ਚਲੋ ਬਹੁਤ ਵੱਡਾ ਘਾਟਾ ਪਿਆ ਸੀ, ਰੱਬ ਨੇ ਬਹੁਤ ਵੱਡੀ ਮਾਰ ਮਾਰੀ ਸੀ, ਉਹ ਤੋਂ ਥੋੜ੍ਹਾ ਜਿਹਾ ਉੱਭਰੇ ਆ ਇਸ ਘੋੜੇ ਨਾਲ।
ਹਾਂਜੀ, ਹਾਂਜੀ ਹਾਂ।
ਪਹਿਲਾਂ ਤਾਂ ਨਾਗ ਰੇਡੀ ਦਾ ਜਿਹੜਾ ਘਾਟਾ ਪਿਆ ਉਹ ਪੂਰਾ ਹੀ ਨਹੀਂ ਹੋਣਾ ਹੈਗਾ ਕਿਸੇ ਘੋੜੇ, ਉਹ ਤਾਂ ਇੱਕ ਉਹ ਤਾਂ ਸਾਰੀ ਜ਼ਿੰਦਗੀ ਨਹੀਂ ਹੋਣਾ।
ਨਹੀਂ ਹੋਣਾ ਵੀਰੇ, ਉਹ ਸਾਰੀ ਜ਼ਿੰਦਗੀ ਨਹੀਂ ਹੋਣਾ।
ਉਹ ਤਾਂ ਉਸ ਚੀਜ਼ ਨੂੰ ਸਾਰੀ ਜ਼ਿੰਦਗੀ ਆਪਾਂ ਲੱਭੀ ਜਾਈਏ ਤਾਂ ਉਹ ਚੀਜ਼ ਨਹੀਂ ਮਿਲਣੀ ਹੈਗੀ ਆਪਾਂ, ਹਨਾ।
ਹੂੰ ਨਹੀਂ।
ਤੇ ਹੁਣ ਜੇ ਇਸ ਘੋੜੇ ਤੇ ਆਈਏ ਤਾਂ ਰੱਬ ਨੇ ਕਿਤੇ ਨਾ ਕਿਤੇ ਇਹ ਕਹਦੇ ਵੀ ਘਾਟਾ ਭਰਨੇ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂ, ਪਰਮਾਤਮਾ ਨੇ ਜੀ ਦੇਖੋ ਲੈ ਕੇ ਗਿਆ ਸੀ ਤੇ ਦੇ ਕੇ ਵੀ ਗਿਆ ਗਾ।
ਹੂੰ
ਜਿਹੜੀ ਉਹ ਲੋਕ ਆ, ਹਰ ਇੱਕ ਕੋਈ ਕਹਾਵਤ ਕਹਿੰਦਾ ਵੀ ਮਰੇ ਮੁੜੇ ਆਉਂਦੇ ਨੇ, ਵੇਚੇ ਨਹੀਂ ਮੁੜਦੇ, ਉਹ ਵਾਕਈ ਸੱਚ ਹੈਗਾ ਵੀ ਆਪਣੇ ਉਹ ਪਰਮਾਤਮਾ ਐਡਾ ਦਿਆਲੂ ਆ ਵੀ ਜੇ ਉਹ ਲੈ ਕੇ ਜਾਂਦਾ ਤਾਂ ਚੀਜ਼ ਦੇ ਕੇ ਵੀ ਜਾਊਗਾ।
ਹੂੰ ਵੇਚੇ ਨਹੀਂ ਮੁੜਦੇ, ਸਹੀ ਗੱਲ ਹੈ ਨਾ। ਹੂੰ
ਵੀ ਤੁਹਾਡੀ ਸਮਰੱਥਾ ਹੋਣੀ ਚਾਹੀਦੀ ਆ ਵੀ ਪਰਮਾਤਮਾ ਤੋਂ ਅਸੀਂ ਮੰਗੀਏ।
ਹਾਂ, ਸਮਰੱਥਾ ਮੰਗਣ ਦੀ ਤੇ ਸੇਵਾ ਭਾਵਨਾ।
ਹਾਂ, ਸੇਵਾ ਭਾਵਨਾ ਵੀਰੇ, ਇਹ ਦੋਨੇ ਚੀਜ਼ਾਂ ਜਦੋਂ ਤੁਹਾਡੇ 'ਚ ਹੈਗੀਆਂ ਨੇ ਤਾਂ ਮੰਨ ਲਓ ਵੀ ਤੁਹਾਡੇ ਘਰੇ ਇਹ ਦੁਬਾਰੇ ਮੁੜਨਗੇ ਹੀ ਮੁੜਨਗੇ।
ਹਾਂ ਹੂੰ ਹੂੰ ਕਿਉਂਕਿ ਘੋੜਾ ਕਹਿੰਦੇ ਆ ਵੀ ਪੈਸੇ ਨਾਲ ਤਾਂ ਖਰੀਦ ਨਹੀਂ ਹੁੰਦਾ, ਇਹ ਤਾਂ ਸੇਵਾ ਭਾਵਨਾ ਹੋਵੇ ਤੇ ਰੱਬ ਦੇ ਕੁਛ ਸਾਡੀਆਂ ਸੁਣ ਲਵੇ ਨਾ ਤਾਂ ਹੀ ਮਿਲਦੇ ਆ, ਨਹੀਂ ਘੋੜੇ ਨਹੀਂ ਮਿਲਦੇ ਹੈਗੇ, ਬੰਦਾ ਸਾਰੀ ਜ਼ਿੰਦਗੀ ਲੱਭੀ।
ਹਾਂ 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 ਬਾਈ, ਜਦੋਂ ਆਪਾਂ ਮੰਨ ਲਓ ਵੀ ਸੌ ਦੁਆ ਕਰ ਲਈਏ ਰੱਬ ਮੂਹਰੇ ਵੀ ਮੈਨੂੰ ਘੋੜਾ ਚਾਹੀਦਾ, ਵੀ ਇੰਨਾ ਚੰਗਾ ਚਾਹੀਦਾ, ਆਹ ਚੀਜ਼ ਚਾਹੀਦੀ ਆ, ਸੌ ਦੇ ਵਿੱਚੋਂ ਪਰਮਾਤਮਾ ਇੱਕ ਵਾਰੀ ਸੁਣਦਾ ਹੁੰਦਾ।
ਹੂੰ
ਆਪਾਂ ਹਰ ਇੱਕ ਕੋਈ ਇਹ ਗੱਲ ਕਹਿੰਦੇ ਆ ਹਨਾ, ਹਾਂ ਵੀ ਇੱਕ ਹਾਂ ਬੈਠੀ ਹੈਗੀ ਜੀਭ ਤੇ, ਤੇ ਉਹ ਸਰਸਵਤੀ ਕਦੋਂ ਬੈਠੀ ਹੈ, ਕਦੋਂ ਬੈਠੂ, ਕਿਸੇ ਨੂੰ ਨਹੀਂ ਪਤਾ ਉਹ ਗੱਲ ਦਾ।
ਕਹਿੰਦੇ ਦਿਨ ਚ ਇੱਕ ਵਾਰ ਸਰਸਵਤੀ ਕਹਿੰਦੇ ਬਹਿੰਦੀ ਹੈ ਜੀ। ਹਾਂ, ਕਿਸੇ ਨੂੰ ਨਹੀਂ ਪਤਾ ਨਹੀਂ। ਹਾਂ, ਪਰ ਐਵੇਂ ਸਾਰਾ ਦਿਨ ਫਿਰ ਮੰਗਣਾ ਪੈਂਦਾ।
ਵੀ ਪਰਮਾਤਮਾ ਤੋਂ ਜਦੋਂ ਮੰਨ ਲਓ ਵੀ ਆਪਾਂ ਕਹਿ ਕੇ ਮੰਗ ਲਈਏ ਵੀ ਵਾਹਿਗੁਰੂ ਸਾਨੂੰ ਦੇ, ਤਾਂ ਘੋੜਾ ਉਹ ਚੀਜ਼ ਨੂੰ ਮੰਨ ਲਓ ਵੀ ਨੋਟ ਕਰਦਾਗਾ।
ਹੂੰ ਹੂੰ
ਵੀ ਆਪਾਂ ਕਹਿੰਦੇ ਆ ਵੀ ਮੈਂ ਘੋੜਾ ਖਰੀਦਿਆ, ਕਈ ਇਹਦੇ ਭਾਵਨਾ ਹੁੰਦੀ ਆ। ਹੁਣ ਮੈਂ ਐਂ ਕਹਿਣਾਗਾ ਵੀ ਮੈਂ ਘੋੜਾ ਖਰੀਦਿਆ, ਫਰਜ਼ ਕਰ ਲਓ ਮੈਂ ਕਹਿ ਰਿਹਾ ਵੀ ਮੈਂ ਘੋੜਾ ਖਰੀਦਿਆ, ਵੀ ਨਹੀਂ ਨਹੀਂ, ਪਰਮਾਤਮਾ ਮੇਰੀ ਸੇਵਾ ਤੋਂ ਖੁਸ਼ ਸੀਗਾ ਤੇ ਮੇਰੀ ਜਿੰਨੀ ਸੇਵਾ ਕੀਤੀ ਹੋਈ ਸੀ ਨਾਗਰੇੜੀ ਪ੍ਰਤੀ ਮੇਰਾ ਪਿਆਰ ਸੀਗਾ, ਤੇ ਪਰਮਾਤਮਾ ਨੇ ਉਹੋ ਜਿਹੀ ਚੀਜ਼ ਮੈਨੂੰ ਦੁਬਾਰੇ ਵਾਪਸ ਕੀਤੀ ਹੈਗੀ।
ਹੂੰ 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 ਬਿਲਕੁਲ
ਜਿਵੇਂ ਮੇਰੀ ਸੁਣੀ ਆ, ਮੈਂ ਹਰ ਇੱਕ ਅਰਦਾਸ ਕਰਦਾ ਵੀ ਪਰਮਾਤਮਾ ਸਭ ਦੀ ਸੁਣੀ, ਵੀ ਜਿਨ੍ਹਾਂ ਦੇ ਵੀ ਮੰਨ ਲਓ ਵੀ ਜੀਵ ਵਿਸਰ ਜਾਂਦੇ ਨੇ ਤਾਂ ਮਿਲਿਆ ਹੀ ਹਨਾ।
ਬਿਲਕੁਲ। ਇਹ ਘੁਮਾ ਕੇ ਦੇ ਦਿੰਦਾ ਰੱਬ, ਪਰ ਸ਼ਰਧਾ ਭਾਵਨਾ ਜ਼ਰੂਰੀ ਹੈ।
ਹਾਂ, ਦੇ ਦਿੰਦਾ ਵੀਰੇ, ਸ਼ਰਧਾ ਭਾਵਨਾ ਜ਼ਰੂਰੀ ਹੈ,
ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਮੋਏ ਮੁੜ ਆਉਂਦੇ ਆ ਪਰ ਵਿੱਚੋਂ ਨਹੀਂ ਮੁੜਦੇ, ਉਹ ਤਾਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਮੁੜ ਕੇ ਫਿਰ ਵਾਪਸ ਨਹੀਂ ਆਉਂਦੇ ਹੈਗੇ।
ਵੇਚੇ ਹੋਏ ਨਹੀਂ ਮੁੜਦੇ ਹੈਗੇ। ਹਾਂ, ਨਹੀਂ ਆਉਂਦੇ।
ਤੇ ਬਈ ਇਹ ਘੋੜੇ ਬਾਰੇ ਕੀ ਨਾਮ ਹੈ ਇਹਦਾ? ਕੀ ਨਾਮ? ਸਮੁੰਦਰ ਰੈਡੀ ਹੈ ਨਾ,
ਇਹਦਾ ਨਾਂ ਵੀਰੇ ਰੱਖਿਆ ਸੀ ਨੇ ਸਮੁੰਦਰ ਰੇਡੀ, ਸਮੁੰਦਰ ਰੇਡੀ ਰੱਖਿਆ ਗਾ।
ਸਮੁੰਦਰ ਰੈਡੀ। ਇਹ
ਤੇ ਇਹ ਮੋਰ ਮੁਕਟ ਦਾ ਬੱਚਾ ਹੈਗਾ ਜੀ।
ਹੂੰ
ਕਈਆਂ ਨੇ ਕਿਹਾ ਜਿਵੇਂ ਆਪਣੇ ਫੀਲਡ ਦੇ ਵਿੱਚ ਨੇਗੇ ਲੋਕ ਕਹਿ ਦਿੰਦੇ ਨੇ ਵੀ ਉਹਦਾ ਕਹਿ ਦਿਓ ਜੀ, ਤੇ ਮੈਨੂੰ ਵੀ ਬਹੁਤ ਨੇ ਕਿਹਾ ਵੀ ਤੂੰ ਨਾਗ ਰੇਡੀ ਦਾ ਕਹਿ ਦੇ।
ਹੂੰ
ਕਈਆਂ ਨੇ ਵੀ ਮੰਨ ਲਓ ਵੀ ਕਿਹਾ ਵੀਰਾਂ ਨੇ ਵੀ ਨਾਗ ਰੇਡੀ ਦਾ ਬੱਚਾ, ਵੀ ਨਹੀਂ, ਅਗਲੇ ਨੂੰ ਕਹੀਦਾ ਵੀ ਨਹੀਂ ਯਾਰ, ਵੀ ਜਿਹੜੇ ਘੋੜੇ ਦਾ ਹੈਗਾ ਵੀ ਉਹਦਾ ਹੀ ਆ।
ਹੂੰ ਹੂੰ ਹੂੰ।
ਵੀ ਇਹ ਮੋਰ ਮੁਕਟ ਦਾ ਬੱਚਾ ਹੈਗਾ ਵੀਰੇ, ਮਾਂ ਵਾਲੀ ਸਾਈਡ ਤੋਂ ਮੱਠ ਲੈਣ ਦਾ ਹੈਗਾ।
ਸਹੀ ਹੈ ਜੀ।
ਹਾਂਜੀ।
ਤੇ ਫਿਰ ਇਹ ਅਤੀ ਸੁੰਦਰ ਦਾ ਹੋ ਗਿਆ ਭਤੀਜਾ?
ਨਹੀਂ ਜੀ, ਇਹ ਵੀਰੇ ਮੋਰ ਮੁਕਟ ਜਿਹੜਾ ਰਤਨਾਕਰ ਦਾ ਹੈਗਾ, ਇਹ ਉਹ ਘੋੜੇ ਦਾ ਬੱਚਾ ਜੀ, ਉਸ ਘੋੜੇ ਦਾ ਜੀ।
ਹਾਂ, ਉਸ ਘੋੜੇ ਦਾ, ਸਹੀ ਹੈ।
ਇਹ ਰਤਨਾਕਰ ਦਾ ਪੋਤਾ ਆ ਗਿਆ ਜੀ।
ਅੱਛਾ, ਮੈਨੂੰ ਲੱਗਾ ਦੂਸਰੇ ਜਿਹੜੇ ਅਤੀ ਸੁੰਦਰ ਸੁੰਦਰ ਦਾ ਬੱਚਾ।
ਹਾਂ ਹਾਂਜੀ ਹਾਂ, ਇੱਕ ਸੁੰਦਰ ਦਾ ਹੈਗਾ ਜੀ ਮੋਰ ਮੁਕਟ, ਇੱਕ ਰਤਨਾਕਰ ਦਾ ਹੈਗਾ ਜੀ।
ਹਾਂ, ਓਕੇ ਓਕੇ, ਉਸ ਮੋਰ ਮੁਕਟ ਦਾ।
ਹਾਂਜੀ ਹਾਂਜੀ, ਉਸ ਮੋਰ।
ਸਹੀ ਹੈ, ਸਹੀ ਹੈ, ਠੀਕ ਹੈ ਵੀਰੇ। ਤੇ ਕਿੰਨੀ ਏਜ ਹੋ ਗਈ ਇਹਦੀ ਜੀ ਹੁਣ?
ਇਹ ਵੀਰੇ ਦੋ ਦੰਦ ਹਲੇ ਲੱਗਿਆ ਹੈਗਾ ਜੀ।
ਅੱਛਾ ਜੀ।
ਤਰੇਹਠ ਇੰਚ ਇਹਦਾ ਫੱਟੀ ਵਾਲੀ ਹਾਈਟ ਹੋ ਗਈ ਜੀ, ਜਿਹੜੀ ਆਪਾਂ ਕਹਿੰਦੇ ਆ ਵਾਟਰ ਸਕੇਲ ਆ ਜੀ।
ਵਾਟਰ ਸਕੇਲ, ਹਾਂਜੀ, ਤਰੇਹਠ ਇੰਚ ਹੋਈ ਆ।
ਹਾਂਜੀ ਹਾਂ, ਹਾਂਜੀ ਹਾਂ।
ਛੱਡਣਾ ਸ਼ੁਰੂ ਕਰਤਾ?
ਹਾਂ ਵੀਰੇ, ਛੱਡਤਾ ਸੀਗਾ ਇਹ। ਮੈਂ ਕਿਹਾ ਵੀ ਚਲੋ ਗਾਹਲੇ ਸਾਲ ਨੂੰ ਮਾਰਕ ਸੁੱਕਰ ਕੇ ਰਿਜ਼ਲਟ ਆ ਜਾਊਗਾ, ਵੀ ਜਦੋਂ ਉਹਨੂੰ ਚਾਰ ਦੰਦ ਹੋਣਾ ਘੋੜੇ ਨੇ, ਮੰਡੀ ਦੇ ਵਿੱਚ ਗਾਹਲੇ ਸਾਲ ਨੂੰ ਬੱਚੇ ਆ ਜਾਣਗੇ।
ਹੂੰ ਹੂੰ ਹੂੰ
ਛੇ ਸੱਤ ਘੋੜੀਆਂ ਤੋਂ ਵੀਰੇ ਮੇਟ ਕਰਾ ਕੇ ਘੋੜਾ ਰੋਕਤਾ ਜੀ ਅਸੀਂ।
ਅੱਛਾ ਜੀ।
ਹਾਂਜੀ ਹਾਂ।
ਹੁਣ ਉਹਦਾ ਛੇ ਸੱਤਾਂ ਦਾ ਰਿਜ਼ਲਟ ਆ ਗਿਆ ਕਿ ਨਹੀਂ ਹਲੇ ਆਣੇ?
ਹਾਂ ਨਹੀਂ ਵੀਰੇ, ਹੁਣ ਆ ਜਾਊਗਾ ਵੀ ਮੰਨ ਲਓ ਵੀ ਪਹਿਲੇ ਦੂਜੇ ਮਹੀਨੇ ਚ ਆ ਜਾਣਾ ਵੀਰੇ ਰਿਜ਼ਲਟ।
ਉਹ ਚੈੱਕ ਪਾਸ ਹੋ ਗਈਆਂ,
ਹਾਂ, ਚੈੱਕ ਪਾਸ ਹੋ ਗਿਆ ਵੀਰੇ ਛੇ ਦੀਆਂ ਛੇ ਘੋੜੀਆਂ।
ਘੋੜਾ ਪ੍ਰੂਵ ਨਾ ਹੋ ਗਿਆ ਮਤਲਬ ਇਹ ਕਹਿ ਸਕਦੇ।
ਹਾਂਜੀ ਹਾਂ ਹਾਂ, ਸਹੀ ਹੈ ਵੀਰੇ, ਸਹੀ।
ਸਹੀ ਹੈ। ਕੀ ਫੀਸ ਫੂਸ ਰੱਖੀ ਹੈ ਇਹਦੀ?
ਇਹਦੀ ਵੀਰੇ ਫੀਸ ਆਪਾਂ ਨੇ ਪਹਿਲਾਂ ਨਾਗਰੇਡੀ ਵੇਲੇ ਵੀ ਨਹੀਂ ਉਹ ਕੀਤਾ ਸੀ। ਪਹਿਲਾਂ ਅਗਲੇ ਨੂੰ ਕਹਿ ਦਿੰਦੇ ਸੀ ਪੰਦਰਾਂ ਹਜ਼ਾਰ ਰੁਪਈਆ ਜਾਂ ਇੱਕੀ ਹਜ਼ਾਰ ਰੁਪਈਆ। ਪਹਿਲਾਂ ਵੀ ਨਹੀਂ ਬਈ ਆਪਾਂ ਸਿਰੇ ਗਏ ਸੀ ਤਾਂ ਆਪਣੀ ਪਰਮਾਤਮਾ ਨੇ ਸੁਣੀ ਹੈ ਨਾ। ਮੇਰਾ ਤਾਂ ਇੱਕੋ ਹੀ ਕਹਿਣਾ ਹੈਗਾ, ਹੁਣ ਵੀ ਆਪਾਂ ਨੇ ਬਈ ਮੁੱਲ ਹੀ ਖਰੀਦਿਆ ਹੈਗਾ ਹਨਾ।
ਹੂੰ ਹੂੰ
ਕਈ ਕਹਿੰਦੇ ਨੇ ਵੀ ਯਾਰ ਅਸੀਂ ਨੇ ਪੈਸੇ ਲਾਏ ਨੇ ਵੀ ਐਂ ਕੀਤਾ ਵਾਹ ਕੀਤਾ, ਨਹੀਂ, ਹੁਣ ਵੀ ਮੈਂ ਮੁੱਲ ਹੀ ਖਰੀਦਿਆ ਭਰਾਵਾ, ਤੇ ਪ੍ਰਮਾਤਮਾ ਨੇ ਮੇਰੀ ਸੁਣ ਲਈ ਤੇ ਮੈਂ ਉਹੀ ਜਿਹੀ ਬਣ ਕੇ ਰਹੂੰਗਾ ਵੀ ਆਪਾਂ ਉਹ ਨਹੀਂ ਹੋਊਗਾ ਵੀ ਕੱਲ ਨੂੰ ਆਪਣੇ ਘੋੜੇ ਦਾ ਰਿਜ਼ਲਟ ਚੰਗਾ ਆ ਗਿਆ ਵੀ ਆਪਣੇ ਫੀਸ ਵਧਾਤੀ।
ਹੂੰ ਹੂੰ
ਨਾ ਆਪਣੇ ਨਾਗਰੇੜੀ ਦਾ ਉਵੇਂ ਕੀਤਾ ਸੀ ਤੇ ਨਾ ਹੀ ਆਪਣੇ ਸਮੁੰਦ ਦਾ ਹੋਊਗਾ।
ਹੂੰ ਸਹੀ ਆ।
ਇਹ ਆਪਣੇ ਮਨ ਦੀ ਵੀਰੇ ਖੁਆਇਸ਼ ਹੈਗੀ ਵੀ ਮੰਨ ਲਓ ਵੀ ਜਿੰਨੀ ਚੰਗੀ ਬਰੀਡਿੰਗ ਆਪਣਾ ਜਾਨਵਰ ਕਰਦਾ ਵੀ ਕੰਨ ਦੋ ਯਾਰ ਬਹੁਤ ਵਧੀਆ।
ਹੂੰ
ਨਾਗਰੇੜੀ ਦੇ ਬੱਚੇ ਨੇ, ਨਾਗਰੇੜੀ ਦੇ ਬੱਚੇ ਹੁਣ ਅੱਜ ਆ ਮੰਡੀ 'ਚ ਆਇਆ ਸੀਗਾ ਤੇ ਦੋ ਤਿੰਨ ਹੋਰ ਕੱਲ ਗੇੜੇ ਦੇ ਕੇ ਗਏ ਨੇਗੇ ਤੇ ਬਹੁਤ ਜ਼ਿਆਦਾ ਚੰਗੇ ਬੱਚੇ ਆਏ ਨੇਗੇ।
ਹੂੰ ਹੂੰ
ਜਦੋਂ ਹੁਣ ਦੇਖਦੇ ਆ ਉਹਨਾਂ ਨੂੰ ਰੂਹ ਖੁਸ਼ ਹੋ ਜਾਂਦੀ ਆ ਬਾਈ ਹਨਾ ਵੀ ਹਾਂ ਯਾਰ ਸਾਡੇ ਘੋੜੇ ਦਾ ਖੂਨ ਫਿਰਦਾਗਾ, ਦੁੱਗਣਾ ਨਾ ਬਣਦਾ ਬਾਈ।
ਬਿਲਕੁਲ ਬਿਲਕੁਲ। ਹਾਂ,
ਦਸ ਸਾਲ ਨਹੀਂ ਬੰਦਾ ਘੋੜੇ ਵਾਲਾ, ਦੇਖੋ ਦਸ ਪੀੜ੍ਹੀਆਂ ਨਹੀਂ ਮਰਦਾ ਹੈਗਾ, ਦਸ ਪੀੜ੍ਹੀਆਂ ਆ ਚੱਲਣਾ ਹੀ ਚੱਲਣਾ ਬਾਈ।
ਦਸ ਪੀੜ੍ਹੀਆਂ ਨਹੀਂ ਮਰਦਾ। ਘੋੜੇ ਦੀਆਂ ਦਸ ਪੀੜ੍ਹੀਆਂ ਤੱਕ ਤਾਂ ਨਾਮ ਤੁਹਾਡਾ ਚੱਲਣਾ।
ਉਹ ਤੋਂ ਗਾਹਾਂ ਜਿਹੜੇ ਪੋਤੇ ਪੜੋਤੇ ਹੋ ਜਾਂਦੇ ਨੇ ਉਦੋਂ ਵੀ ਅਗਲਾ ਕਹੀ ਜਾਂਦਾ ਹੈਗਾ ਵੀ ਇਹ ਫਰਵਾਹੀ ਵਾਲੇ ਘੋੜੇ ਦਾ ਗਾ ਹਨਾ।
ਹਾਂ ਹਾਂ, ਬਿਲਕੁਲ।
ਦਸ ਪੀੜ੍ਹੀਆਂ ਹੁਣ ਮੱਝੂਕੇ ਵਾਲੇ ਬਾਬਾ ਹੈ ਨਹੀਂਗਾ,
ਬਾਬਾ ਵੀ ਹੈ ਨਹੀਂ, ਘੋੜਾ ਵੀ ਹੈ ਨਹੀਂ ਹੁਣ।
ਘੋੜਾ ਵੀ ਹੈ ਨਹੀਂ।
ਹਾਂ,
ਤੇ ਹੁਣ ਜਦੋਂ ਕੋਈ ਨੀਲਾ ਘੋੜਾ ਚੱਲਦਾ ਨਹੀਂ ਤਾਂ ਪਿੰਡ ਨੂੰ ਯਾਦ ਕਰਦੇ ਨੇ ਵੀ ਬਾਹਰ ਮੱਝੂ ਕਿਆਂ ਨੇ ਬਾਪੂ ਨੂੰ ਹਨਾ।
ਨਾਲੇ ਬਾਪੂ ਨੂੰ ਹਾਂ, ਨੀਲਾ ਘੋੜਾ, ਨੀਲਾ ਘੋੜਾ ਦੇਖ ਕੇ ਆਪਾਂ ਹੁਣ ਬਹੁਤ ਲਾਈਨਾਂ ਦੇ ਹੋਰ ਦੇ ਵੀ ਨੀਲੇ ਘੋੜੇ ਹੈਗੇ ਆ, ਬਟ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਲਿਆਤਾ, ਇੱਕ ਸਵੈਗ ਲਿਆਤਾ ਕਿ ਨੀਲਾ ਘੋੜਾ ਤਾਂ ਮੱਝੂ ਕੇ ਲਾਏ।
ਹਾਂ, ਹੋਰ ਵੀ ਦੇ ਵੀ ਹੈਗੇ ਆ। ਹਾਂ ਹਾਂ ਹਾਂ, ਮੱਝੂ ਕੇ ਲੈਣ ਦਾ। ਹੁਣ ਨੀਲੀ ਘੋੜੀ ਕੋਈ ਵੀ ਦੇਖ ਲਿਓ ਵੀਰੇ, ਬਸੱਕ ਦੀ ਉਹ ਨੌਕਰੀ ਦੀ ਆ, ਜਿਹੜੇ ਦੀ ਮਰਜ਼ੀ ਆ, ਉੱਥੇ ਪਿੰਡ ਦਾ ਨਾਂ ਬੋਲਦਾ ਹੀ ਬੋਲਦਾ।
ਹਾਂ ਹਾਂ, ਬੋਲੂਗਾ ਬੋਲੂਗਾ
ਨਹੀਂ ਐਡਾ ਮੈਪ ਦੇ ਵਿੱਚ ਕਿਹਨੇ ਦੇਖਣਾ ਸੀ ਮੱਝੂ? ਅਗਲਾ ਰੋਡ ਤੋਂ ਸਾਈਡ ਤੇ ਹਟਮਾ, ਅਗਲਾ ਲੰਘ ਕੇ ਗੱਡੀ ਦੱਬੀ ਦਬਾਈ ਲੰਘ ਜਾਂਦਾ।
ਮੱਝੂ ਕੇ ਕਿਹੜਾ ਹੈ ਕਹਿੰਦਾ। ਬਿਲਕੁਲ ਲੰਘ ਜਾਂਦਾ।
ਜਦੋਂ ਅਗਲਾ ਘੋੜਿਆਂ ਵਾਲਾ ਜਾਂਦਾ ਹੁਣ ਵਿੱਚ ਗਾਣਿਆਂ 'ਚ ਵੀ ਮੱਝੂ ਕੇ ਮੱਝੂ ਕੇ ਹੁੰਦੀ ਹੈਗੀ, ਹਨਾ।
ਬਿਲਕੁਲ ਜੀ।
ਬਾਬੇ ਨੇ ਨੌ ਗੁੰਝਲ ਲਾਤਾ। ਹੁਣ ਜਿਹੜੀਆਂ ਆਉਣ ਵਾਲੀਆਂ ਪੰਜ ਪੁਸ਼ਤਾਂ ਹੋਰ ਨੇਗੀਆਂ ਆਪਣੀਆਂ, ਉਹ ਦੇਖਣਗੀਆਂ ਵੀ ਜੋਰਾ ਸਿੰਘ ਕੀ ਸੀਗਾ,
ਹਾਂਜੀ, ਕੀ ਸੀ ਉਹ, ਕੌਣ ਸੀ
ਉਹ ਕੌਣ ਸੀ ਵੀ ਜਿਹਨੇ ਹਿਲਾ ਕੇ ਰੱਖਤੀ ਬਲੱਡ ਲਾਈਨਾਂ ਬਣਾਤੀਆਂ, ਹਨਾ।
ਉਹ, ਬਲੱਡ ਲਾਈਨਾਂ ਹਿਲਾ ਕੇ ਵੀ ਜਿਸ ਬੰਦੇ ਨੇ ਕੋਈ ਸਦੀਆਂ ਤੋਂ ਚੱਲੀ ਜਾਂਦੀ ਮਾਰਵਾੜੀ, ਸਦੀਆਂ ਤੋਂ ਚੱਲੀ ਜਾਂਦੀ ਥਾਇਰੋਇਡ ਬਰੀਡ, ਉਹਨਾਂ ਨੂੰ ਬਰਾਬਰ ਬਰਾਬਰ ਦੀ ਇੱਕ ਟੱਕਰ ਦੇ ਦਿੱਤੀ, ਇੱਕ ਪਿੰਡ 'ਚ ਉੱਠ ਕੇ, ਇੱਕ ਪਿੰਡ 'ਚ ਉੱਠ ਕੇ, ਹੈਨਾ।
ਹਾਂ ਹਾਂ, ਬਰਾਬਰ ਦੀ ਟੱਕਰ ਦੇ ਦੀ ਇੱਕ ਆਪਾਂ ਟੱਕਰ ਦੇ ਕੇ ਵੀ ਮੂਹਰੇ ਕੱਢ ਕੇ ਖੜਾਤੀ। ਹਾਂ, ਵੀ ਇੱਕ ਨਾਰਮਲ ਘਰੋਂ ਉੱਠ ਕੇ, ਪਿੰਡ ਦੇ ਵਿੱਚ ਉੱਠ ਕੇ ਬੰਦੇ ਨੇ ਇੰਨੀ ਬਰੀਡਿੰਗ ਕਰਾਈ ਆ, ਮੰਨ ਲਓ ਵੀ ਉਹਦਾ ਦੇਣ ਮੰਨ ਲਓ ਵੀ ਘੋੜਾ ਪਾਲਕ ਨੇ ਜਿਹੜੇ ਨਹੀਂ ਦੇ ਸਕਦੇ।
ਬਿਲਕੁਲ, ਹੂੰ,
ਤੇ ਕਹਿਣ ਨੂੰ ਤਾਂ ਬਈ ਹੁਣ ਆਪਾਂ ਕਿੱਡੀਆਂ ਮਰਜ਼ੀ ਗੱਲਾਂ ਮਾਰੀ ਜਾਈਏ ਵੀ ਐਂ ਕਰਦਾ ਐਂ ਕਰਦਾ, ਹਨਾ। ਜਿਹੜਾ ਉਸ ਟਾਈਮ ਦਾ ਉਹਦਾ ਮਾਹੌਲ ਸੀਗਾ, ਤੇ ਉਹ ਮੈਂ ਇਹ ਗੱਲ ਮੰਨਦਾ ਵੀ ਬੰਦੇ ਨੇ ਬਹੁਤ ਤਕੜਾ ਯਤਨ ਕੀਤਾ ਹੋਇਆ ਸੀ ਬਾਈ ਹੁਣ, ਹਨਾ।
ਬਿਲਕੁਲ ਬਿਲਕੁਲ, ਸਹੀ ਗੱਲ ਹੈ। ਜੇ ਹੁਣ ਦੇਖਿਆ ਜਾਵੇ ਥਾਇਰੋ ਬਰੀਡ ਪਤਾ ਨਹੀਂ ਕਦੋਂ ਦੀ ਚੱਲੀ ਆਦੀ ਹੋਊਗੀ।
ਹਾਂ ਬਿਲਕੁਲ ਵੀਰੇ,
ਜੇ ਆਪਾਂ ਇਹ ਦੂਏ ਪਾਸੇ ਦੇਖੀਏ ਮਾਰਵਾੜੀ, ਕਿਤੇ ਮੈਨੂੰ ਲੱਗਦਾ ਵੀ ਪਹਿਲੇ ਰਾਜਾ ਮਹਾਰਾਜਾ ਤੋਂ ਚੱਲੀ ਜਾਂਦੀ ਆ ਮਾਰਵਾੜੀ ਬਰੀਡ, ਤੇ ਇਹੋ ਜਿਹੀਆਂ ਬਰੀਡਾਂ ਦੇ ਬਰਾਬਰ ਇੱਕ ਪਿੰਡ 'ਚ ਉੱਠ ਕੇ ਮੱਝੂ ਕੇ ਨਿੱਕਾ ਜਿਹਾ ਪਿੰਡ, ਉੱਥੋਂ ਨਿੱਕਾ ਜਿਹਾ ਪਿੰਡ ਐਡੀ ਧਮਾਲਾਂ ਪਾਤੀਆਂ, ਹਨਾ।
ਹਾਂ ਹਾਂ ਸਹੀ ਗੱਲ ਆ ਵੀਰੇ, ਸਹੀ। ਹਾਂ, ਨਿੱਕਾ ਜਿਹਾ ਪਿੰਡ, ਉਹਨੇ ਧਮੱਲਾਂ ਪਾਤੀਆਂ ਮਾਂ ਦੇ ਪੁੱਤ ਨੇ, ਹਨਾ,
ਉਹ ਕੁਛ ਬਾਬੇ ਨੇ ਕਰਕੇ ਦਿਖਾਤਾ।
ਕਰਕੇ ਦਿਖਾਤਾ। ਹੁਣ ਜੇ ਬਾਬਾ ਕਹਿੰਦਾ ਵੀ ਉਹ ਗੱਲ, ਜਿਵੇਂ ਹੁਣ ਅੱਜ ਆਪਾਂ ਦੇਖਦੇ ਆ ਕਈ ਮੱਝੂਕੇ ਵਾਲੇ ਘੋੜਿਆਂ ਦੀਆਂ ਫੀਸਾਂ ਹੁਣ ਉੱਪਰ ਨੇ ਗੀਆਂ, ਆਪਣੇ ਗੀਆਂ, ਹਨਾ।
ਤੇ ਬਿਲਕੁਲ ਬਹੁਤ ਬਹੁਤ ਘੋੜੇ ਇਹੋ ਜਿਹੇ
ਤੇ ਉੱਥੇ ਮੱਝੂਕੇ ਵਾਲੇ ਬਾਬੇ ਦਾ ਹੁਣ ਇਹ ਜਿਗਰਾ ਦੇਖ ਯਾਰ ਵੀ ਉਹਨੇ ਫੀਸ ਮਗਰ ਗਈ ਨਹੀਂ, ਉਹ ਗਈ ਨਹੀਂ, ਉਹ ਕੱਲੀ ਬਰੀਡਿੰਗ ਮਗਰ ਗਿਆ ਵੀ ਮੈਂ ਬਰੀਡਿੰਗ ਕਰਾਉਣੀ ਆ ਬਸ।
ਗਏ ਇਹ ਇੱਕ ਇੱਕ ਉਹ ਨਹੀਂ ਗਏ, ਇੱਕ ਉਹ ਨਹੀਂ ਗਏ ਬਾਈ ਜੋਤੀ ਮਾਂਗੜ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਹੱਥ।
ਹਾਂ, ਉਹਨਾਂ ਨੇ ਬਾਈ ਬਹੁਤ ਜ਼ਿਆਦਾ ਉਹ,
ਫੌਜੀ ਘੋੜੇ ਦਾ ਵੀ ਜੇ ਹੁਣ ਮੱਝੂ ਕੇ ਲਾਈਨ ਚੱਲਦੀ ਆ ਤਾਂ ਫੌਜੀ ਘੋੜੇ ਕਰਕੇ ਜ਼ਿਆਦਾ ਚੱਲੀ ਆ, ਹਨਾ।
ਹੂੰ ਹਾਂ ਸਹੀ ਹੈ,
ਫੌਜੀ ਦੇ ਜ਼ਿਆਦਾ ਬੱਚੇ ਦਿਖ ਰਹੇ ਆਪਾਂ ਨੂੰ ਬਈ ਹੁਣੀ ਉਹ ਵੀ ਨਹੀਂ ਫੀਸ ਫੀਸ ਮਗਰ ਗਏ।
ਹਾਂ ਉਹ ਵੀ ਉਹੀ ਗੱਲ ਆ ਗਈ ਵੀਰੇ, ਉਹ ਚੀਜ਼ ਦਾ ਜਦੋਂ ਨਾ ਬੰਦੇ ਨੂੰ ਗਿਆਨ ਹੋ ਜਾਂਦਾਗਾ ਤੇ ਬੰਦਾ ਫਿਰ ਉਦੋਂ ਫੀਸਾਂ ਚੱਕ ਲੈਂਦਾਗਾ ਵੀ ਫੀਸਾਂ ਪਿੱਛੇ ਨਹੀਂ ਜਾਣਾ, ਬੰਦੇ ਪਿੱਛੇ ਜਾਣਾ ਯਾਰ।
ਹੂੰ ਹੂੰ ਬੰਦੇ ਪਿੱਛੇ ਜਾਣਾ ਬਾਕੀ।
ਜਿਹੜੇ ਬੰਦੇ ਨੇ ਮੰਨ ਲਾ ਵੀ ਐ ਖਾਪਰਾ ਚੱਕ ਲਈਏ ਕਹਿ ਲਿਆ ਪੰਜਾਬੀ ਦੇ ਵਿੱਚ, ਹਨਾ, ਵੀ ਬਾਈ ਇੰਨੀ ਫੀਸ ਤੋਂ ਘੱਟ ਅਸੀਂ ਛੱਡਦੇ ਨਹੀਂ ਗੇ, ਹਨਾ।
ਬਿਲਕੁਲ ਬਿਲਕੁਲ, ਹਾਂ
ਕਈ ਬਾਈ ਇਹੋ ਜਿਹੇ ਵੀ ਆਏ ਨੇ ਨਾਗਰੇਡੀ ਕੋਲੇ, ਹਨਾ, ਘੋੜੀਆਂ ਮੀਟਿੰਗ ਕਰਾਉਣ, ਤੇ ਉਹਨਾਂ ਤੋਂ ਆਪਾਂ ਇੱਕ ਰੁਪਈਆ ਨਹੀਂ ਲੈਤਾ ਬਾਈ। ਜਦੋਂ ਅਗਲੇ ਨੇ ਆ ਕੇ ਦੱਸਿਆ ਨਾ ਵੀ ਬਾਈ ਮੈਂ ਆਏ ਆ ਬਾਹ ਫਲਾਨਾ, ਅਗਲੇ ਨੂੰ ਕਹਿੰਦੇ ਸੀ ਭਰਾ ਕੇ ਲੈ ਜਾ, ਕੋਣ ਤਾਂ ਇੱਥੇ ਕੀ ਚੱਲੀ ਜਾਂਦਾ, ਹਨਾ।
ਸਹੀ ਗੱਲ।
ਇਹ ਪਰਮਾਤਮਾ ਨੇ ਦੇਣਾ ਯਾਰ, ਵੀ ਬੰਦਾ ਬੰਦੇ ਨੂੰ ਕੀ ਦੇ ਦੂ।
ਦੇਖੋ ਇਹਨਾਂ ਦੀਆਂ ਫੀਸਾਂ ਨਾਲ ਤਾਂ ਨਹੀਂ ਘੋੜੇ ਪਲਦੇ।
ਨਹੀਂ ਪਾਲਦੇ ਵੀਰੇ।
ਜੇ ਤੁਸੀਂ ਕਹੋ ਨਾ ਕਿ ਘੋੜੇ ਦੀ ਫੀਸ ਲਵਾਂਗੇ ਤਾਂ ਦੂਜੀਆਂ ਘੋੜੀਆਂ ਨੂੰ ਦਾਣਾ ਆਊਗਾ, ਫਿਰ ਤਾਂ ਕਰ ਹਟੇ ਤੁਸੀਂ ਇਹ ਸ਼ੌਕ ਪੂਰੇ, ਹੈਨਾ।
ਹਾਂ ਹਾਂ, ਫੇਰ ਨਹੀਂ ਵੀਰੇ ਸ਼ੌਂਕ ਪੂਰੇ ਹੁੰਦੇ, ਫੇਰ ਤਾਂ ਇਹ ਮੰਨ ਲਓ ਫਿਰ ਤੁਹਾਡੀ ਕੁੱਤੇ ਝਾਕ ਹੋ ਗਈ। ਮੇਰੇ ਤਾਂ ਇਹੀ ਗੱਲ ਆ ਨਾ ਵੀ ਜੇ ਘੋੜੀ ਆਵੇ ਨਾ, ਘੋੜੀਆਂ ਭੁੱਖੀਆਂ ਮਰੀ ਜਾਣ।
ਹਾਂ ਬਈ ਕੁੱਤੇ ਝਾਕ ਆਪਾਂ ਕਹਿੰਦੇ ਆ, ਪਰ ਕੁੱਤੇ ਦੇ ਵਿੱਚ ਬਾਹਲਾ ਸਬਰ ਹੁੰਦਾ, ਬੰਦੇ 'ਚ ਹੈ ਨਹੀਂ ਹੁੰਦਾ। ਆਪਾਂ ਕੁੱਤੇ ਝਾਕ ਕਹਿੰਦੇ ਨੇ, ਕੁੱਤੇ 'ਚ ਜਿੰਨਾ ਸਬਰ ਆ ਨਾ ਉਨਾ ਬੰਦੇ 'ਚ ਨਹੀਂ ਹੈਗਾ, ਹੈਨਾ।
ਐ ਨਹੀਂ ਵੀਰੇ, ਐ ਨਹੀਂ, ਹਾਂ ਨਹੀਂ ਹੈਗਾ ਵੀਰੇ, ਨਹੀਂ ਹੈਗਾ।
ਇਸ ਕਰਕੇ ਚਲੋ ਪ੍ਰਮਾਤਮਾ ਨੇ ਬਹੁਤ ਸੋਹਣੀ ਚੀਜ਼ ਬਖਸ਼ੀ ਆ ਬਈ।
ਹਾਂਜੀ ਵੀਰੇ,
ਤੇ ਹੁਣ ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ ਵੀਰੇ, ਆਪਣਾ ਕੰਟੈਕਟ ਨੰਬਰ ਉਹੀ ਆ ਪਚਾਨਵੇਂ ਬਾਨਵੇਂ ਬਾਈ ਬਹੱਤਰ ਜੀ।
ਸਹੀ।
ਤੇ ਉਹਦੇ ਉੱਤੇ ਆਪਣਾ ਟਿਊ ਕਾਲਰ ਤੇ ਨਾਂ ਉਹੀ ਭਰਿਆ ਹੋਇਆ, ਨਾਗ ਰੈਡੀ ਐਸਪੀ ਸਟੱਡ ਫਾਰਮ, ਤੇ ਉਹ ਆਪਾਂ ਨੇ ਹਟਾਇਆ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਰੈਡੀ ਵਾਲਾ ਵੀ ਬਾਈ ਬਹੁਤ ਨੇ ਕਿਹਾ ਵੀ ਸਮੁੰਦ ਨਾਂ ਕਿਉਂ ਰੱਖਿਆ, ਤੇ ਇਹ ਵੀ ਮੈਂ ਤੁਹਾਡੀ ਵੀਡੀਓ ਰਾਹੀਂ ਦੱਸਣਾ ਚਾਹਣਾ ਵੀਰੇ, ਜਿੱਦਣੇ ਅਸੀਂ ਇਹਨੂੰ ਲੈਣ ਗਿਆਂਗੇ ਤੇ ਉਦਣੇ ਅਸੀਂ ਪਾਠ ਕਰਾ ਕੇ ਨਾ ਨਾਗ ਰੈਡੀ ਦਾ, ਤੇ ਉਧਰੇ ਗਏ ਸੀ ਅਸੀਂ, ਤੇ ਉਦਣੇ ਮੰਨ ਲਓ ਵੀ ਉਹ ਹੁਕਮਨਾਮੇ ਦੇ ਵਿੱਚ ਆਇਆ ਸਮੁੰਦ ਸਾਗਰ ਨੀਰ ਭਰਿਆ, ਤੇ ਉਹਦੇ ਅਕੋਰਡਿੰਗ ਹੀ ਅਸੀਂ ਮੰਨ ਲਓ ਵੀ ਨਾਂ ਰੱਖਿਆ ਸੀ।
ਹੂੰ ਹੂੰ
ਮੈਂ ਕਿਹਾ ਵੀ ਸਮੁੰਦ ਹੀ ਰੱਖਣਾ, ਵੀ ਪ੍ਰਮਾਤਮਾ ਨੇ ਉਹੀ ਦਿੱਤਾਗਾ ਵੀ ਉਹੀ ਰੱਖਾਂਗੇ ਬਸ।
ਹੂੰ
ਰੇਡੀ ਅਸੀਂ ਲੋਗੋ ਮਗਰ ਉਹਦਾ ਤਾਂ ਲਾਇਆ ਸੀ।
ਹਾਂ, ਰੈਡੀ ਚਲੋ ਉਹਦਾ ਚੱਲ ਰਿਹਾ ਸੀ, ਉਹਦੇ ਮਗਰ ਲਾਤਾ।
ਹਾਂ, ਵੀ ਉਹਦਾ ਚੱਲ ਰਿਹਾ ਵੀ ਰੇਡੀ ਉਹਦੇ ਵਾਲਾ ਚੱਲਦਾ ਰਹੂਗਾ, ਉਹਨੇ ਨਾਂ ਕਮਾਇਆਗਾ, ਤੇ ਉਹ ਇਸ ਲੋਟ ਨਾਂ ਰੱਖਿਆ।
ਹੂੰ
ਬਹੁਤ ਨੇ ਮੰਨ ਲਓ ਵੀ ਟਿੱਪਾ ਟਿੱਪਣੀ ਕੀਤੀ, ਕਈਆਂ ਨੇ ਪੁੱਛਿਆ ਵੀਰੇ ਹੋਰ ਕੋਈ ਨਾਂ ਰੱਖਦੇ, ਫਲਾਨਾ ਰੱਖਦੇ। ਹੁਣ ਵੀਰੇ ਆਇਆ ਵੀ ਸਾਰਿਆਂ ਨੂੰ ਦੱਸਿਆ ਨਹੀਂ ਜਾਂਦਾ ਹਨਾ, ਵੀ ਅਸੀਂ ਯਾਰ ਸਾਡੀ ਕੀ ਮਨ ਦੀ ਕੀ ਸੀਗੀ ਹਨਾ।
ਹੂੰ ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਜਦੋਂ ਆਪਾਂ ਕਿਸੇ ਘਰ ਵਿੱਚ ਬੱਚੇ ਦਾ ਨਾਮ ਵੀ ਰੱਖਦੇ ਆ ਨਾ, ਤਾਂ ਆਪਾਂ ਮਹਾਰਾਜ ਤੋਂ ਹੁਕਮਨਾਮਾ ਲੈ ਕੇ ਜਾਂਦੇ ਆ, ਹੁਕਮ ਕਰੋ ਕਿਹੜੇ ਅੱਖਰ ਤੋਂ ਨਾਮ ਰੱਖੀਏ, ਤੇ ਜਦੋਂ ਉਹ ਅੱਖਰ ਆਏ ਗਿਆ ਨਾ, ਫਿਰ ਉਹ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਹਾਂ, ਤਾਂ ਆਪਾਂ ਮਹਾਰਾਜ ਤੋਂ ਪੁੱਛਦੇ ਆਂ ਵੀ ਮਹਾਰਾਜ ਜੀ ਹੁਕਮ ਕਰੋ ਵੀ ਕੀ ਹਨਾ, ਹਾਂ ਵੀ ਕਿਹੜੇ ਅੱਖਰ ਤੋਂ ਨਾਂ ਰੱਖੀਏ। ਹਾਂ, ਵੀ ਉਹ ਤਾਂ ਕਿੰਤੂ ਪਰੰਤ ਨਹੀਂ। ਹੁਣ ਜਦੋਂ ਹਾਂ
ਫੇਰ ਤਾਂ ਚਾਹੇ ਸਾਨੂੰ ਟਿੰਕੂ ਨਾਮ ਵਧੀਆ ਲੱਗਦਾ ਤੇ ਚਾਹੇ ਟੌਮੀ ਵਧੀਆ ਲੱਗਦਾ, ਨਾਮ ਫਿਰ ਉਹੀ ਰੱਖਣਾ ਪਊਗਾ ਜਿਹੜਾ ਹੁਕਮ ਆ ਗਿਆ।
ਫਿਰ ਜਦੋਂ ਹੁਕਮ ਹੋ ਗਿਆ ਮਹਾਰਾਜ ਦਾ ਵੀ ਆਹ ਨਾਂ ਆ ਗਿਆ, ਤੇ ਉਹਦੇ ਵਿੱਚ ਸਮੁੰਦ ਆਇਆ ਸੀ ਜੀ, ਤੇ ਤਾਂ ਆਪਾਂ ਨੇ ਇਹਦਾ ਨਾਂ ਸਮੁੰਦ ਰੱਖਿਆ।
ਬਿਲਕੁਲ ਸਹੀ ਹੈ।
ਕਈ ਵੀਰਾਂ ਨੂੰ ਆਇਆ ਵੀ ਯਾਰ ਹੋਰ ਨਾਂ ਰੱਖਦਾ ਵੀ ਐ ਜੋ ਫਲਾਨੇ ਘੋੜੇ ਦਾ ਧਮਕੇ ਘੋੜੇ ਦਾ ਹਨਾ, ਵੀ ਮੇਰਾ ਭਰਾਵਾ ਕਿਸੇ ਘੋੜੇ ਨਾਲ ਕੋਈ ਮੁਕਾਬਲਾ ਨਹੀਂ, ਆਪਾਂ ਤਾਂ ਸਿੰਪਲ ਜੇ ਬੰਦੇ ਆ ਹਨਾ, ਤੇ ਆਪਾਂ ਨੇ ਤਾਂ ਇਹਦਾ ਨਾਂ ਹਾਂ ਬਾ ਬਸ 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 ਉਹੀ ਆ ਵੀ ਗੱਲ ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਨਹੀਂ ਯਾਰ ਵੀ ਐ ਹੋਣਾ ਚਾਹੀਦਾ ਵੀ ਫਲਾਨੇ ਘੋੜੇ ਦਾ ਨਾਂ ਆਇਆ ਜਾਂ YouTube ਤੇ ਉਹ ਨਿਕਲੂ ਜਾਂ ਫਲਾਨਾ ਨਿਕਲੂ ਹਨਾ, ਸਰਚ ਮਾਰੂ ਵੀ ਨਹੀਂ, ਆਪਾਂ ਨੂੰ ਭਰਾਵਾ ਵੀ ਉਹ ਲਾਲਸਾ ਹੈ ਹੀ ਨਹੀਂ ਗੀ ਗੱਲ।
ਹੂੰ ਬਿਲਕੁਲ। ਸ਼ੌਂਕ ਬਗਾਨ ਮੰਡੀ ਜਾ ਜੀਦਾ, ਸ਼ੌਂਕ ਬਗਾਨ ਕਾਠੀ ਪਾ ਕੇ ਨਿਕਲ ਜਾਈਦਾ। ਸਹੀ, ਬਿਲਕੁਲ। ਹਾਂ, ਨਹੀਂ ਸਹੀ ਗੱਲ ਹੈ। ਬਸ ਐ ਆ ਕਿ ਸ਼ੌਂਕ ਦੇ ਦੰਦ ਪਾਣੇ ਆ।
ਹਾਂ, ਵੀ ਸ਼ੌਂਕ ਦਾ ਪ੍ਰਮਾਤਮਾ ਜਿੰਨੀ ਸੇਵਾ ਮੇਰੇ ਕਰਮਾਂ 'ਚ ਲਿਖੀ ਵੀ ਆ ਗਈ ਵੀ ਓਨੀ ਮੈਂ ਕਰਦਾਗਾ ਬਾਈ।
ਹੂੰ
ਮੈਂ ਆਪਦੇ ਜਵਾਕ ਵੀ ਇਹ ਪਾਸੇ ਨੂੰ ਢਾਲੀ ਜਾਨਾਗਾ ਹੁਣ।
ਬਹੁਤ ਵਧੀਆ, ਨਸ਼ੇ ਤੋਂ ਬਚਾ ਲਓਗੇ, ਨਸ਼ੇ ਤੋਂ ਬਚਾ ਲਓਗੇ
ਹਾਂ, ਵੀ ਇਹ ਚੀਜ਼ਾਂ ਨੂੰ ਢਾਲੀ ਜਾਨਾਗਾ। ਕਈ ਜਵਾਕ ਕਹਿੰਦੇ ਨੇ ਲੱਦਣੀ ਚੱਕਣੀ ਐ ਨਹੀਂ ਕਰਨਾ, ਮੈਂ ਸਾਰਾ ਕੁਝ ਕਹਿਣਾ ਵੀ ਕਰੋ।
ਬਈ। ਮਨੂ ਸ਼ਰਮਾ ਬਾਈ ਕਹਿੰਦਾ ਨਾ ਵੀ ਆਪਣੇ ਬੱਚਿਆਂ ਨੂੰ ਦੂਰ ਰੱਖੋ, ਵੀ ਇਹੋ ਜਿਹਾ ਇਹ ਸ਼ੌਂਕ ਆ ਨਾ, ਫਿਰ ਰਹਿ ਨਹੀਂ ਹੋਣਾ ਇਹ ਤੋਂ ਬਿਨਾਂ, ਤੋੜ ਲੱਗਣੀ ਆ।
ਹਾਂ, ਰਹਿ ਨਹੀਂ ਹੁੰਦਾ ਨੇ ਤੋੜ ਲੱਗਣੀ ਐ
ਪਰ ਮੈਂ ਕਹੂੰਗਾ ਜੀ ਜ਼ਰੂਰ ਬੱਚਿਆਂ ਨੂੰ ਲਾਓ, ਤਾਂ ਕਰਕੇ ਚਿੱਟੇ ਦੀ ਤੋੜ ਨਾਲ ਤੇ ਜ਼ਿਆਦਾ ਵਧੀਆ ਆ।
ਬਾਈ ਇਹਦੀ। ਚਿੱਟੇ ਵਾਲੀ ਮੈਂ ਇੱਕ ਹੋਰ ਵੀ ਦੇਖਿਆ ਵੀਰੇ, ਵੀ ਮੈਂ ਆਪਦੀ ਹੱਡ ਬੀਤੀ ਦੱਸ ਦਾਂਗਾ।
ਹੂੰ
ਚਿੱਟੇ ਵਾਲੀ ਤੋੜ ਤਾਂ ਐ ਆ ਯਾਰ ਕਿਸੇ ਤੋਂ ਅਗਲਾ ਫੜ ਕੇ ਲਾ ਵੀ ਲਊਗਾ ਹਨਾ, ਪੈਸਾ ਟਕਾ ਦੇ ਕੇ ਕਰ ਲਊ।
ਹੂੰ ਹੂੰ
ਇਹ ਉਹ ਤੋੜ ਆ ਗਈ ਵੀ ਮੰਨ ਲਓ ਵੀ ਨਾਗ ਰੇਡੀ ਤੋਂ ਬਾਅਦ ਚ ਮੈਨੂੰ ਪਤਾ ਵੀ ਮੈਂ ਮਹੀਨਾ ਇੱਕ ਸੁੱਤਾ ਨਹੀਂ।
ਹੂੰ
ਇੱਕ ਮਹੀਨਾ ਵੀਰੇ ਕਹਿਣਾ ਸੌਖਾ ਹੁੰਦਾ, ਮੇਰੇ ਸਾਰਾ ਮੂੰਹ ਕਾਲਾ ਹੋ ਗਿਆ ਸੀਗਾ।
ਹੂੰ
ਸਾਡੇ ਰਿਸ਼ਤੇਦਾਰ ਮੈਨੂੰ ਕਹਿਣ ਲੱਗੇ ਵੀ ਨਸ਼ਾ ਕਰਨ ਲੱਗ ਗਿਆ।
ਹੂੰ
ਉਹਨਾਂ ਨੂੰ ਕੀ ਦੱਸਾਂ ਵੀ ਮੈਨੂੰ ਕੀ ਨਹੀਂ ਚੀਜ਼ ਮਿਲ ਰਹੀ, ਕਿਹੜਾ ਨਸ਼ਾ ਨਹੀਂ ਮਿਲ ਰਿਹਾ ਹਨਾ, ਮੈਂ ਕੀ ਦੱਸਾਂ।
ਕਿਹੜੀ ਚੀਜ਼, ਕਿਹੜਾ ਨਸ਼ਾ ਨਹੀਂ ਮਿਲ ਰਿਹਾ। ਸਹੀ।
ਕਈਆਂ ਨੇ ਮੈਨੂੰ ਕਿਹਾ ਤੂੰ ਲੀਵਰ ਟੈਸਟ ਕਰਾ ਯਾਰ, ਐਂ ਹੋ ਜਾਂਦਾ, ਐਂ ਹੋ ਜਾਂਦਾ।
ਹਾਂ, ਡਾਕਟਰੀ ਦੱਸੀ।
ਹਾਂ, ਕਈਆਂ ਨੇ ਮੈਨੂੰ ਇਹ ਮੰਨ ਲਾ ਵੀ ਕੀਤਾ ਵੀ ਇਹ ਨਸ਼ਾ ਖਾਂਦਾ ਸੀ, ਹੁਣ ਛੱਡ ਗਿਆ ਇਹ। ਕਈਆਂ ਨੇ ਨਸ਼ਾ ਛੱਡਣ ਵਾਲੇ ਪਾਸੇ ਲਾਇਆ ਤੇ ਕਈਆਂ ਨੇ ਉਹ ਲਾਇਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹਨੂੰ ਨਸ਼ਾ ਉਹ ਮਿਲ ਨਹੀਂ ਰਿਹਾ।
ਅੱਛਾ, ਤਾਂ
ਤੇ ਜਿੱਦਣੇ ਬਾਈ ਹਾਂ ਤੋੜ ਲੱਗ ਰਹੀ ਹੈ ਰਾਤ ਨੂੰ ਬਾਈ, ਉਹ ਬੜਾ ਬੜਾ ਉੱਠਣ ਲਾ ਦਿੰਦਾ।
ਹਾਂ, ਤੋੜ ਲੱਗ ਰਹੀ ਆ ਰਾਤ ਨੂੰ।
ਇੱਕ ਇਹ ਇਹੋ ਜਿਹਾ ਸ਼ੌਂਕ ਆ ਵੀ ਇਹ ਚੰਗਾ ਵੀ ਰੱਬ ਜਿੰਨਾ ਗਾ ਤੇ ਮਾੜਾ ਵੀ ਓਡਾ ਗਾ, ਜਿਵੇਂ ਜਵਾਕ ਦੀ ਮਾਂ ਮਰ ਜਾਂਦੀ ਹੈ ਨਾ ਨਿੱਕੇ ਜਿਹੇ ਦੀ, ਓਡਾ ਸ਼ੌਂਕ ਮਾੜਾ ਗਾ।
ਹੂੰ ਹੂੰ
ਮੈਂ ਇਹ ਦੇਖਿਆ ਗਾ ਵੀ ਰਾਤ ਨੂੰ ਨਾ ਬੰਦਾ ਉੱਠ ਉੱਠ ਦੇਖਦਾ ਵੀ ਘੋੜਾ ਹਿਣਕਿਆ ਨਹੀਂ ਯਾਰ, ਵੀ ਘੋੜੇ ਨੇ ਪੌੜ ਨਹੀਂ ਮਾਰਿਆ, ਵੀ ਅੱਗੇ ਫਰਾਟਾ ਮਾਰਦਾ ਸੀ, ਮਾੜੇ ਮਾਰਿਆ ਨਹੀਂ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਇਹ ਚੀਜ਼ਾਂ ਬਈ ਮੈਂ ਆਪਦੀ ਜ਼ਿੰਦਗੀ 'ਚ ਹੰਢਾਈਆਂ ਨੇ।
ਹੂੰ
ਪਿਛਲੇ ਮੰਨ ਲਾ ਵੀ ਜਿਹੜੇ ਦੂਜਾ ਮਹੀਨਾ ਸੀ, ਉਹ ਮੈਂ ਇਹ ਚੀਜ਼ 'ਚ ਹੰਢਾਇਆ ਗਾ।
ਹੂੰ
ਪਹਿਲਾ ਮਹੀਨਾ ਮੈਂ ਆਪਦਾ ਹੰਢਾਏ ਨੇਗੇ ਇਹ ਨਾਗਰੇੜੀ ਤੋਂ ਬਾਅਦ 'ਚ ਵੀ ਕਹੇ ਜੀ ਤੋੜ ਲੱਗਦੀ ਆ ਸਰੀਰ ਨੂੰ।
ਹੂੰ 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 ਦੁੱਖ ਬਹੁਤ ਭੈੜਾ।
ਬਾਹਲਾ ਭੈੜਾ ਵੀਰੇ, ਇਹ ਤਾਂ ਰੱਬ ਕਿਸੇ ਨੂੰ ਨਾ, ਦੁਸ਼ਮਣ ਨੂੰ ਵੀ ਨਾ ਲਾਵੇ।
ਸਹੀ ਗੱਲ ਆ।
ਤੇ ਬਾਕੀ ਤਾਂ ਚਲੋ ਜ਼ਿੰਦਗੀ ਦੇ ਵਿੱਚ ਬੰਦਾ ਵਾਧੇ ਘਾਟੇ ਹੁੰਦੇ ਹੀ ਰਹਿੰਦੇ ਨੇਗੇ, ਵੀ ਨਾ ਤਾਂ ਇਹ ਘਾਟਾ ਕਿਸੇ ਦਾ ਮੇਰੇ ਹਿਸਾਬ ਨਾਲ ਪੂਰਾ ਹੀ ਹੋ ਸਕਦਾ।
ਹੂੰ ਹੂੰ
ਹੁਣ ਕੱਲ ਜਦੋਂ ਅਸੀਂ ਨੇ ਸਮੁੰਦਰ ਨੂੰ ਚਾੜਿਆ ਵੀਰੇ ਮੰਡੀ 'ਚ ਨੂੰ, ਤੇ ਤੂੰ ਯਕੀਨ ਮੰਨੀ ਮਾਨਸ ਵਾਲਾ ਉੱਥੇ ਹੀ ਤਾਰ ਖੜਕਾਵੇ ਵੀ ਯਾਰ ਹਾਂ ਵੀ ਜੇ ਨਾਗ ਰੈਡੀ, ਹਾਂ ਉਹ ਵੀ ਜਾਣ ਜਾਂਦਾ ਯਾਰ ਵੀ ਨਾਗ ਰੈਡੀ।
ਹੂੰ ਤੇ ਜੇ ਰੈ- ਨਾਗ ਰੈਡੀ ਹੁੰਦਾ ਜਦੋਂ ਉਹ ਵੀ ਨਾਲ ਜਾਂਦਾ ਇਹਦੇ।
ਕਈ ਵਾਰੀ ਇਹਨੂੰ ਉਹ ਮੁੰਡਾ ਸੰਦੀਪ ਸੀਗਾ ਮੇਰੇ ਨਾਲ, ਤੇ ਉਹ ਕਹਿੰਦਾ, ਉਹਨੇ ਵੀ ਦੋ ਤਿੰਨ ਵਾਰੀ ਕਿਹਾ ਨਾਗ ਰੈਡੀ ਓਏ, ਉਹ ਕਹਿੰਦਾ ਯਾਰ, ਕਹਿੰਦਾ ਵੀ ਉਹੀ ਯਾਦ ਆਈ ਜਾਂਦਾ, ਕਹਿੰਦਾ ਯਾਰ ਉਹ ਅੱਜ ਆਇਆ ਨਹੀਂ ਵੀਰੇ, ਉਹ ਆਈ ਗੱਲਾਂ ਤੋਂ ਭਾਵੁਕ ਹੋ ਕੇ ਜੇ, ਉਹ ਕਹਿੰਦਾ ਮੈਂ ਨਹੀਂ ਯਾਰ ਮੰਡੀ ਚ ਆਉਣਾ, ਮੇਰਾ ਮਨ ਨਹੀਂ ਹੈ।
ਹੂੰ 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 ਤਾਰ ਤਾਂ ਉਹੀ ਲ- ਲਟਕਦੀ ਹੈ ਵੀ ਉੱਥੇ ਪਿਛਲੇ ਸਾਲ ਅਸੀਂ ਏਦਾਂ ਬੈਠੇ ਸੀ, ਇੱਥੇ ਨਾਗ ਰੈਡੀ ਬੰਨਿਆ ਸੀ ਆਪਾਂ ਹਨਾ।
ਹਾਂ ਹਾਂ, ਸਹੀ ਆ, ਸਹੀ ਆ ਵੀਰੇ, ਸਹੀ ਆ।
ਤੇ ਪਰ ਚਲੋ ਉਹ ਉਹ ਪ੍ਰਮਾਤਮਾ, ਆਪਾਂ ਉਹਦੇ ਅੱਗੇ ਕੁਝ ਕਰ ਨਹੀਂ ਸਕਦੇ, ਉਹਦੇ ਅੱਗੇ ਜ਼ੋਰ ਹੈ ਨਹੀਂਗਾ।
ਹਾਂ, ਨਹੀਂ ਕਰ ਸਕਦੇ।
ਪਰ ਇਦਾਂ ਦੇ ਦਿੱਤਾ ਕੁਛ, ਘੁਮਾ ਕੇ ਦੇ ਦਿੱਤਾ, ਉਹੀ ਦੇ ਦਿੱਤਾ ਦੁਬਾਰਾ।
ਹਾਂ, ਉਹੀ ਮੋੜਤਾ ਵੀਰੇ, ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਵਾਹਿਗੁਰੂ ਨੇ ਮੋੜਤਾ ਵੀ ਦੁਬਾਰੇ ਮੈਨੂੰ ਉੱਥੋਂ ਤੋਂ ਫੇਰ ਛੱਡਤਾ, ਤੂੰ ਉਨੀ ਸੇਵਾ ਫੇਰ ਕਰਕੇ ਦਿਖਾ ਮੈਨੂੰ।
ਹਾਂ, ਜਿਵੇਂ ਪਹਿਲ
ਬਾਈ ਸੁਖਜਿੰਦਰ ਆਇਆ ਸੀਗਾ ਲੋਕੋਆਣਾ, ਤੇ ਜਦੋਂ ਨਾਗਰੇਡੀ ਦਾ ਭੋਗ ਸੀਗਾ, ਤੇ ਉਹਨੇ ਕਿਹਾ ਸੀਗਾ ਵੀ ਇੱਕ ਗੱਲ, ਚਲੋ ਪਰਮਾਤਮਾ ਕਿਸੇ ਦੀ ਸੁਣਦਾ ਹਨਾ, ਮੈਨੂੰ ਨਹੀਂ ਪਤਾ ਕਿਹਦੀ ਸੁਣੀ ਹੈ ਯਾਰ, ਮੈਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ।
ਹੂੰ ਹੂੰ
ਤੇ ਉਹਨੇ ਕਿਹਾ ਸੀ, ਕਹਿੰਦਾ ਵੀ ਇਹ ਪਰਮਾਤਮਾ ਤੇਰੀ ਸੇਵਾ ਤੋਂ ਖੁਸ਼ ਹੋ ਕੇ ਹੁਣ ਹੋਰ ਤੈਨੂੰ ਸੇਵਾ ਦੇਊਗਾ। ਵੀ ਉਹ ਦਿੱਤੀ ਹੈ ਵੀਰੇ ਮੈਨੂੰ ਪਰਮਾਤਮਾ ਨੇ, ਵੀ ਮੇਰੇ ਕਿਸੇ ਭਰਾ ਨੇ ਅਰਦਾਸ ਕੀਤੀ ਵੀ ਉਹ ਸਫਲ ਹੋ ਗਈ, ਧੰਨਵਾਦ, ਜਿਉਂਦਾ ਵਸਦਾ ਰਹੇ।
ਹੂੰ ਹੂੰ
ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ।
ਸਿ- ਸਿਆਣੇ ਤਾਂ ਹੀ ਕਹਿੰਦੇ ਹੁੰਦੇ ਆ ਵੀ ਕਿਸੇ ਦੀ ਬਦਦੁਆ ਨਾ ਲਓ, ਦੂਆ ਲੈ ਲਓ।
ਹਾਂ, ਦੁਆ ਲੈ।
ਦੂਆ ਪਤਾ ਨਹੀਂ ਕਿਹਦੀ ਲੱਗ ਜਾਣੀ, ਬਦਦੁਆ ਹਰੇਕ ਦੀ ਲੱਗ ਜਾਂਦੀ ਆ, ਦੂਆ ਕਿਸੇ ਕਿਸੇ ਦੀ ਲੱਗਦੀ ਹੁੰਦੀ ਆ।
ਹਾਂ ਇਹ ਹਾਂ ਇਹ ਤਾਂ ਵੀਰੇ ਗੱਲ ਸਹੀ ਹੈ, ਸਹੀ ਹੈ ਵੀਰੇ, ਇਹ ਤਾਂ ਗੱਲ ਹੈ।
ਸਹੀ ਆ, ਸਹੀ ਆ। ਚਲੋ ਠੀਕ ਹੈ ਬਾਈ, ਮਿਲਾਂਗੇ ਫਿਰ ਕਿਸੇ ਦਿਨ, ਮਾ- ਮਾਰਾਂਗੇ ਘਰੇ ਗੇੜਾ।
ਹਾਂ, ਜ਼ਰੂਰ ਵੀਰੇ, ਹਾਂਜੀ ਵੀਰੇ।
ਠੀਕ ਹੈ ਜੀ, thank you.